ਹਾਂਜੀ, ਮੇਰਾ ਨਾਮ ਅਜੇ ਜੈਨ ਜੀ, ਮੈਂ ਸੈਂਟਰਾ ਗ੍ਰੀਨ ਦਾ ਰੈਜ਼ੀਡੈਂਟ ਹਾਂ ਤੇ ਜੋ ਕਿ ਪੱਖੋਵਾਲ ਰੋਡ ਤੇ ਹੈ। ਇਹ ਸਾਡੀ ਆਰ ਡਬਲਿਊ ਟੀਮ ਹੈ ਜਿਨ੍ਹਾਂ ਨੇ ਪਹਿਲਾ ਜਾਗਰਣ ਇਹ ਕਰਵਾਇਆ ਜਾ ਰਿਹਾ ਹੈ ਤੇ ਸਾਡੀ ਮਹਾਮਾਈ ਨੂੰ ਇਹੀ ਅਰਦਾਸ ਹੈ ਕਿ ਸਾਡੇ ਉੱਤੇ ਮਿਹਰ ਬਣਾਈ ਰੱਖੇ ਤਾਂ ਕਿ ਸਾਰੇ ਪਰਿਵਾਰ ਇਹ ਦਿਨ ਰਾਤ ਚੌਗੁਣੀ ਤਰੱਕੀ ਕਰਦੇ ਰਹਿਣ ਤੇ ਮਹਾਰਾ ਮਹਾਈ ਦਾ ਜਾਗਰਣ ਕਰਾਉਂਦੇ ਰਹਿਣ। ਜੈ ਮਾਤਾ ਦੀ।
ਪਹਿਲਾ ਨਰਾਤਾ ਵਾ ਮਾਂ ਮਾਈ ਤੁਹਾਡੇ ਘਰ ਹੀ ਆ ਗਈ ਹੈ।
ਹਾਂਜੀ। ਹਾਂਜੀ, ਇਸ ਤਰ੍ਹਾਂ ਕਹਾਂਗੇ ਮਹਾਮਾਈ ਦੀ ਕਿਰਪਾ ਸਾਡੇ ਉੱਤੇ ਬਣੀ ਰਵੇ, ਅਸੀਂ ਇਦਾਂ ਹੀ ਅੱਗੇ ਕਾਰਜ ਕਰਦੇ ਰਹੀਏ ਤੇ ਸਾਡੇ ਤੇ ਕਿਰਪਾ ਬਰਸਦੀ ਰਵੇ।
ਹੋਰ ਕਿਹੜੇ ਕਿਹੜੇ ਕੰਮ ਕਰਦੇ ਰਹਿੰਦੇ ਹੋ? ਹੋਰ ਕਿਹੜੇ ਕਿਹੜੇ ਕੰਮ ਕਰਦੇ ਰਹਿੰਦੇ ਹੋ?
ਅਸੀਂ ਸੁਸਾਇਟੀ ਦੇ ਵਿੱਚ ਹਰ ਇੱਕ ਐਕਟੀਵਿਟੀ ਕਰਦੇ ਹਾਂ, ਜਿਵੇਂ ਇਸ ਤੋਂ ਬਾਅਦ ਕੋਈ ਗੁਰਪੁਰਬ ਦਾ ਫੰਕਸ਼ਨ ਆਏਗਾ, ਅਸੀਂ ਉਹ ਵੀ ਕਰਾਂਗੇ। ਕੋਈ ਵੀ ਅੱਗੇ ਵੀ ਤਿਉਹਾਰ ਆਉਂਦੇ ਰਹਿੰਦੇ ਆ ਲੜੀ ਵਾਈਜ਼, ਉੱਦਾਂ ਅਸੀਂ ਮਨਾਉਂਦੇ ਰਹਿੰਦੇ ਹਾਂ।
ਕੀ ਲੁਧਿਆਣਾ ਵਾਸੀਆਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ? ਜਿਵੇਂ ਦੇਖਿਆ ਜਾਂਦਾ ਨੌਜਵਾਨ ਪੀੜ੍ਹੀ ਹੈ ਜਿਹੜੀ ਆਹ ਨਸ਼ਿਆਂ ਦੇ ਦਲਦਲ 'ਤੇ ਫਸੀ ਹੋਈ ਹੈ, ਲੇਕਿਨ ਜਿਹੜੇ ਇੱਦਾਂ ਦੇ ਜਿਹੜੇ ਕਾਰਨਾਮੇ ਆ ਨਹੀਂ ਉੱਥੇ ਨਹੀਂ ਪਹੁੰਚਦੇ।
ਇਹ ਸਾਡੇ ਮਹਾਮਾਈ ਦੀ ਕਿਰਪਾ ਸਾਡੇ ਸੈਂਟਰਾ ਗ੍ਰੀਨ ਤੇ। ਸਾਡੇ ਸੈਂਟਰਾ ਗ੍ਰੀਨ 'ਚ ਇੱਦਾਂ ਦਾ ਨਸ਼ਿਆਂ ਦਾ ਕੋਈ ਇੱਦਾਂ ਦਾ ਬੰਦਾ ਨਹੀਂ ਹੈਗੇ, ਸਾਰੇ ਇੱਕ ਪਰਿਵਾਰਿਕ ਨਾਲ ਜੁੜੇ ਹੋਏ ਨੇ ਜਿਹੜੇ ਕਿ ਇਸ ਕੰਮਾਂ ਤੋਂ ਬਹੁਤ ਦੂਰ ਨੇ।
ਕੀ ਮੈਸੇਜ ਕੀ ਹੋਊਗਾ ਤੁਹਾਡਾ?
ਸਾਡਾ ਮੈਸੇਜ ਇਹੀ ਹੋਇਆ ਕਿ ਮਹਾਮਾਈ ਸਭ ਤੇ ਕਿਰਪਾ ਕਰੇ ਤੇ ਸਭ ਨੂੰ ਬਖਸ਼ੇ ਕਿ ਇਹ ਇੱਦਾਂ ਹੀ ਸਭ ਦੇ ਘਰਾਂ 'ਚ ਜਾਗਰਣ ਹੁੰਦੇ ਰਹਿਣ ਤੇ ਤੰਦਰੁਸਤੀਆਂ ਬਖਸ਼ਦੀਆਂ।
ਮੈਂ ਸੈਂਟਰਾ ਗ੍ਰੀਨ ਦਾ ਨਿਵਾਸੀ ਪੱਪੀ ਸਲੂਜਾ। ਅਸੀਂ ਸਾਰਿਆਂ ਨੂੰ ਨ- ਨਵਰਾਤਰਿਆਂ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ।
ਮੇਰਾ ਨਾਮ ਸੁਰਿੰਦਰ ਪ੍ਰਭਾਕਰ ਹੈ ਜੀ, ਮੈਂ ਆਰ ਡਬਲਿਊ ਦਾ ਪ੍ਰੈਜ਼ੀਡੈਂਟ ਹਾਂ। ਸੈਂਟਰਾ ਗ੍ਰੀਨ ਸਾਡੀ ਆਰ ਡਬਲਿਊ ਨਵੀਂ ਬਣੀ ਹੈ। ਇਹ ਸਾਡਾ ਪਹਿਲਾ ਮਾਤਾ ਦੀ ਚੌਂਕੀ ਹੈ ਪਹਿਲੇ ਨਰਾਤੇ ਦੇ। ਇਹ ਬੜਾ ਸ਼ੁਭ ਦਿਨ ਹੈ, ਮਾਤਾ ਸਾਡੇ ਘਰ ਆਏ। ਮੈਂ ਅਰਦਾਸ ਕਰਨਾ ਵਾਂ ਤੇ ਪ੍ਰਾਰਥਨਾ ਕਰਨਾ ਵਾਂ ਸਾਡਾ ਸਾਰਾ ਸਾਡਾ ਪਰਿਵਾਰ ਸੁਖੀ ਰਵੇ, ਸਾਰੇ ਰੈਜ਼ੀਡੈਂਟਸ ਖੂਬ ਤਰੱਕੀ ਕਰਨ ਤੇ ਸਾਰੇ ਆਪਣੇ ਆਪ ਨੂੰ ਇਸ ਸੁਹਾਗੇ ਵਿੱਚ ਬਖਸ਼ਦਾ ਆ ਕੇ ਆਪਣਾ ਆਸ਼ੀਰਵਾਦ ਲੈਣ ਤੇ ਚੌਂਕੀ ਅਟੈਂਡ ਕਰਨ। ਜੈ ਮਾਤਾ।
ਚੌਂਕੀ ਕਰਾਈ ਜਾ ਰਹੀ ਆ, ਜਿਵੇਂ ਨੌ ਨੌ ਦਿਨ ਦੇ ਨਰਾਤਿਆਂ ਦੇ ਲਗਾਤਾਰ ਚੱਲਦੀ ਰਹੇਗੀ ਚੌਂਕੀ?
ਨਹੀਂ ਜੀ, ਚੌਂਕੀ ਅੱਜ ਦਾ ਦਿਨ ਹੀ ਹੈ, ਪਹਿਲੇ ਨਰਾਤੇ ਹੈਗੇ।
ਇਸ ਤੋਂ ਬਾਅਦ ਲੰਗਰ ਹੈ।
ਇਸ ਤੋਂ ਬਾਅਦ ਸਾਡਾ ਲੰਗਰ ਪ੍ਰਸ਼ਾਦ ਹੈ। ਅਸੀਂ ਇਸ ਤੋਂ ਬਾਅਦ ਫਿਰ ਗੁਰਪੁਰਬ ਮਨਾਉਣਾ ਹੈ, ਦੀਵਾਲੀ ਮਨਾਵਾਂਗੇ, ਹਰ ਤਿਉਹਾਰ ਮਨਾਉਂਦੇ ਹਾਂ ਔਰ ਅਸੀਂ ਸਾਰੇ ਮਿਲ ਜੁਲ ਕੇ ਮਨਾਉਂਦੇ ਹਾਂ। ਜੇ ਪੂਰੇ ਪੂਰੇ ਰੈਜ਼ੀਡੈਂਟ ਸਾਨੂੰ ਸਪੋਰਟ ਕਰਦੇ ਨੇ, ਉਹਨਾਂ ਦੇ ਮਿਲਵਰਤਨ ਨਾਲ ਸਾਰਾ ਕੰਮ ਚੱਲਦਾ ਹੈਗਾ। ਇਹ ਆਰ ਵੀ ਉਹਨਾਂ ਨਾਲ ਹੀ ਬਣੀ ਹੈ ਤੇ ਮੈਂ ਆਪ- ਆਪ ਪੂਰੀ ਆਰ ਵੱਲੋਂ ਪੂਰੇ ਗ੍ਰੀਨ ਵਾਸੀਆਂ ਨਿਵਾਸੀਆਂ ਦਾ ਸ਼ੁਭ ਕਾਮਨਾ ਕਰਦਾ ਅਤੇ ਮਾਤਾ ਕੇ ਚਰਨਾਂ 'ਚ ਪ੍ਰਾਰਥਨਾ ਕਰਨਾ ਕਿ ਸਾਰਿਆਂ ਨੂੰ ਉਹ ਅੱਛੀ ਤਰੱਕੀ ਬਖਸ਼ੇ, ਸੁੱਖ ਸ਼ਾਂਤੀ ਬਖਸ਼ੇ ਤੇ ਸਾਡਾ ਪਰਿਵਾਰ ਤਰੱਕੀ ਕਰੇ। ਜੈ ਮਾਤਾ ਦੀ।
ਮੇਰਾ ਨਾਮ ਹੈ ਮੁਕੇਸ਼ ਮਦਾਨ। ਮੈਂ ਇੱਥੇ ਸ- ਸੈਂਟਰਾ ਗ੍ਰੀਨ ਰੈਜ਼ੀਡੈਂਸ ਵੈਲਫੇਅਰ ਸੁਸਾਇਟੀ ਦਾ ਜਨਰਲ ਸੈਕਟਰ ਜਨਰਲ ਸੈਕਟਰੀ ਹਾਂ ਔਰ ਅਸੀਂ ਅੱਜ ਇੱਥੇ ਸ਼ਰਦ ਪੂਰਨਿਮਾ ਨਵਰਾਤਰਿਆਂ ਦੇ ਉਪਲਕਸ਼ ਦੇ ਵਿੱਚ ਅੱਜ ਪਹਿਲੇ ਨਵਰਾਤਰੇ ਦੇ ਉੱਤੇ ਮਹਾਮਾਈ ਦੀ ਚੌਂਕੀ ਕਰਵਾ ਰਹੇ ਹਾਂ। ਸਾਰੇ ਰੈਜ਼ੀਡੈਂਸ ਪਰਿਵਾਰ ਵੱਲੋਂ ਇਹ ਚੌਂਕੀ ਹੋ ਰਹੀ ਹੈ ਇੱਥੇ ਔਰ ਮਹਾਮਾਈ ਵੱਲੋਂ ਸਭ ਨੂੰ, ਸਾਡੇ ਵੱਲੋਂ, ਸਾਡੀ ਸਾਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ ਕਿ ਇਹ ਨਵਰਾਤਰਿਆਂ ਦੀਆਂ ਔਰ ਮਹਾਮਾਈ ਸਭ ਤੇ ਕਿਰਪਾ ਕਰੇ। ਬੋਲ ਸਾਚੇ ਦਰਬਾਰ ਕੀ ਜੈ।